ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਪੋਹੇ ਤੇ ਸੂਜੀ ਦਾ ਨਾਸ਼ਤਾ ਬਣਾਉਣ ਲੱਗੇ, ਬਿਲਕੁਲ ਸੌਖੇ ਤਰੀਕੇ ਨਾਲ ਬਣਦਾ, ਬਹੁਤ ਹੀ ਟੇਸਟੀ ਬਣਦਾ ਆ। ਵੀਡੀਓ ਨੂੰ ਸਕਿਪ ਨਾ ਕਰਿਓ, ਐਂਡ ਤੱਕ ਦੇਖਿਓ। ਬੜੇ ਆਸਾਨ ਤਰੀਕੇ ਦੇ ਨਾਲ ਇਹ ਆਪਾਂ ਨਾਸ਼ਤਾ ਬਣਾ ਕੇ ਜਿਹੜਾ ਤਿਆਰ ਕਰਨਾ ਆ। ਇਹਦੇ ਵਾਸਤੇ ਆਪਾਂ ਜਿਹੜਾ ਲਿਆ ਦਹੀਂ, ਪੌਣੀ ਕੁ ਕੌਲੀ ਆਪਾਂ ਦਹੀਂ ਦੀ ਲੈ ਲਈ ਆ, ਭਰੀ ਨਹੀਂ ਹੈਗੀ, ਤੇ ਜਿੰਨਾ ਦਹੀਂ ਸੀ ਉਨੀ ਆਪਾਂ ਲੈ ਲਈ ਸੂਜੀ। ਤੇ ਇੱਕ ਕੌਲੀ ਪੋਹਾ ਆਪਾਂ ਚੰਗੀ ਤਰ੍ਹਾਂ ਧੋ ਕੇ, ਕਿਉਂਕਿ ਇਹ 'ਚ ਡਸਟ ਵਗੈਰਾ ਹੁੰਦੀ ਆ, ਤੇ ਧੋ ਕੇ ਆਪਾਂ ਸਾਫ਼ ਕਰਕੇ ਰੱਖ ਲਿਆ ਸੀ, ਨਰਮ ਹੋ ਗਿਆ ਆ। ਇਹ ਸਾਰਾ ਪੋਹਾ ਵੀ ਆਪਾਂ ਇਹਦੇ ਵਿੱਚ ਪਾ ਲੈਣਾ ਆ। ਤੇ ਥੋੜਾ ਜਿਹਾ ਆਪਾਂ ਪਾਇਆ ਪਾਣੀ, ਲੋੜ ਪਈ ਤਾਂ ਥੋੜਾ ਜਿਹਾ ਹੋਰ ਪਾ ਲਵਾਂਗੇ। ਦੋ ਹਰੀਆਂ ਮਿਰਚਾਂ ਪਾ ਕੇ ਇਹਨੂੰ ਆਪਾਂ ਪੀਸ ਲਿਆ। ਦੇਖੋ ਇਸ ਤਰ੍ਹਾਂ ਦਾ ਹੋ ਗਿਆ, ਥਿੱਕਾ ਕਾਫੀ ਇਹ, ਤੇ ਐਦਾਂ ਦਾ ਹੋ ਗਿਆ ਇਹ। ਹਾਲੇ ਸੂਜੀ ਨੇ ਫੁੱਲਣਾ ਵੀ ਆ। ਤੇ ਹੁਣ ਉਸੇ ਹੀ ਕੱਪ ਦੇ ਵਿੱਚ ਆਪਾਂ ਪਾਣੀ ਪਾ ਕੇ ਮਿਕਸੀ ਕੱਪ 'ਚ, ਤੇ ਉਹੀ ਆਪਾਂ ਇਹਦੇ ਵਿੱਚ ਪਾ ਦਿੱਤਾ ਆ। ਤੇ ਦੇਖੋ ਇਹਨੂੰ ਆਪਾਂ ਮਿਕਸ ਕਰਕੇ ਢੱਕ ਦਿੰਨੇ ਆ। ਸੂਜੀ ਨੇ ਫੁੱਲਣਾ ਆ ਤੇ ਇਹਨੇ ਹੋਰ ਥਿੱਕ ਹੋ ਜਾਣਾ, ਜ਼ਿਆਦਾ ਪਤਲਾ ਨਹੀਂ ਇਹਨੂੰ ਕਰਨਾ ਹੈਗਾ ਤੇ ਨਾ ਹੀ ਬਹੁਤਾ ਸਖਤ ਰੱਖਣਾ ਹੈ। ਬਹੁਤ ਹੀ ਟੇਸਟੀ ਨਾਸ਼ਤਾ ਬਣ ਕੇ ਤਿਆਰ ਹੋਣ ਵਾਲਾ ਹੈ ਜੀ। ਐਂਡ ਤੱਕ ਦੇਖਿਓ ਵੀਡੀਓ ਨੂੰ, ਚੰਗੀ ਲੱਗੀ ਤਾਂ ਲਾਈਕ ਕਰ ਲਿਓ, ਸ਼ੇਅਰ ਕਰ ਲਿਓ, ਕਮੈਂਟ ਕਰਕੇ ਦੱਸ ਦਿਓ, ਸਪੋਰਟ ਕਰ ਦਿਓ ਮੇਰੇ ਚੈਨਲ ਨੂੰ। ਆਪਾਂ ਇਹਨੂੰ ਦਸ ਕੁ ਮਿੰਟ ਢੱਕ ਦਿੱਤਾ ਸੀ ਤੇ ਦੇਖੋ ਇਦਾਂ ਦਾ ਹੋ ਗਿਆ ਇਹ, ਨਾ ਜ਼ਿਆਦਾ ਪਤਲਾ ਹੀ ਹੈ ਤੇ ਨਾ ਹੀ ਜ਼ਿਆਦਾ ਸਖਤ ਆ। ਇਹ ਆਪਾਂ ਇੰਨਾ ਕੁ ਪਾ ਦਿੱਤਾ ਇਹਦੇ ਵਿੱਚ ਨਮਕ, ਕਿਉਂਕਿ ਨਮਕ ਆਪਾਂ ਆਲੂਆਂ ਦੇ ਵਿੱਚ ਵੀ ਪਾਉਣਾ ਆ ਤੇ ਹਿਸਾਬ ਦੇ ਨਾਲ ਹੀ ਆਪਾਂ ਨਮਕ ਜਿਹੜਾ ਪਾਉਣਾ ਆ, ਜ਼ਿਆਦਾ ਨਹੀਂ ਪਾਉਣਾ ਹੈਗਾ, ਠੀਕ ਆ ਜੀ। ਮਿਰਚਾਂ ਵੀ ਆਪਾਂ ਦੋ ਹੀ ਪਾਈਆਂ। ਤੇ ਹੁਣ ਆਪਾਂ ਇੱਕ ਪਲੇਟ ਗਰੀਸ ਕਰ ਲਈ ਆ, ਕੋਈ ਥਾਲੀ ਲੈ ਲਓ, ਪਲੇਟ ਲੈ ਲਓ, ਤੇ ਛੋਟੀ ਜਿਹੀ ਜਿਹੜੀ ਥਾਲੀ ਆ ਉਹ ਆਪਾਂ ਗਰੀਸ ਕਰ ਲਈ ਆ। ਉਹਦੇ ਵਿੱਚ ਆਪਾਂ ਦੋ ਤਿੰਨ ਕੜਛੀਆਂ ਜਿਹੜੀਆਂ ਇਹਦੀਆਂ ਪਾਤੀਆਂ ਆ, ਤੇ ਪਾ ਕੇ ਤੇ ਇਹਨੂੰ ਆਪਾਂ ਇੱਦਾਂ ਥੋੜ੍ਹਾ ਜਿਹਾ ਸੈੱਟ ਕਰ ਦਿੰਨੇ ਆ। ਇੱਧਰ ਮੈਂ ਥੋੜ੍ਹਾ ਜਿਹਾ ਪਾਣੀ ਕੜਾਹੀ 'ਚ ਗਰਮ ਰੱਖਿਆ, ਵਿੱਚ ਇੱਕ ਕੌਲੀ ਮੂਧੀ ਮਾਰਤੀ ਹੈ ਉਹਦੇ ਉੱਤੇ। ਬਹੁਤ ਸਾਵਧਾਨੀ ਨਾਲ ਇਹਨੂੰ ਰੱਖਣਾ ਕਿ ਕੜਾਹੀ ਬਹੁਤ ਗਰਮ ਆ ਤੇ ਸੇਕ ਨੂੰ ਮੀਡੀਅਮ ਰੱਖਣਾ ਆਪਾਂ, ਠੀਕ ਆ ਜੀ। ਢੱਕ ਦਿੱਤਾ ਸੀ, ਦੇਖੋ ਇਹਨੂੰ ਮਾੜਾ ਜਿਹਾ ਚੈੱਕ ਕਰ ਲੈਂਦੇ ਆਪਾਂ, ਤੇ ਇਹ ਜਿਹੜਾ ਕਾਫੀ ਹੋ ਚੁੱਕਿਆ, ਬਣ ਚੁੱਕਿਆ ਆ ਇਹ। ਤੇ ਹੁਣ ਆਪਾਂ ਇਹਨੂੰ ਕੱਢ ਲੈਂਦੇ ਆ ਤੇ ਥੋੜ੍ਹਾ ਜਿਹਾ ਇਹ ਹੋ ਜਾਊਗਾ ਠੰਡਾ। ਕੜਾਹੀ ਆਪਾਂ ਫੇਰ ਢੱਕ ਦਿੱਤੀ ਉੱਦਾਂ ਹੀ। ਤੇ ਇੱਧਰ ਆਪਾਂ ਆਲੂ ਉਬਾਲ ਕੇ ਮੈਸ਼ ਕਰ ਲਏ, ਪਿਆਜ਼ ਕੱਟ ਲਿਆ ਤੇ ਹਰੀ ਮਿਰਚ ਥੋੜ੍ਹੀ ਜਿਹੀ ਲੈ ਲਈ ਆਪਾਂ, ਤੇ ਨਮਕ ਇਹ 'ਚ ਵੀ ਥੋੜ੍ਹਾ ਜਿਹਾ ਆਪਾਂ ਪਾਇਆ, ਕਿਉਂਕਿ ਨਮਕ ਬਾਰ-ਬਾਰ ਪੈ ਜਾਂਦਾ ਨਾ, ਜ਼ਿਆਦਾ ਹੋ ਜਾਂਦਾ, ਇਸ ਕਰਕੇ ਥੋੜ੍ਹਾ ਹੀ ਨਮਕ ਪਾਉਣਾ। ਮਿਕਸ ਕਰ ਲਿਆ ਸੀ ਸਾਰੇ ਆਲੂ, ਪਿਆਜ਼, ਮਿਰਚ, ਮਸਾਲਾ, ਤੇ ਇਹਨੂੰ ਇਹਦੇ ਉੱਤੇ ਚੰਗੀ ਤਰ੍ਹਾਂ ਆਪਾਂ ਫਿਲ ਕਰ ਦੇਣਾ ਸਾਰੇ ਉੱਤੇ। ਦੇਖੋ ਪਹਿਲਾਂ ਜਿਹੜਾ ਆਪਾਂ ਪਾਇਆ ਸੀ ਨਾ ਪਲੇਟ 'ਚ ਬੈਟਰ, ਉਹਦੇ ਵਿੱਚ ਜਿਹੜਾ ਸੈੱਟ ਹੋ ਗਿਆ ਸੀ ਉਹ ਚੰਗੀ ਤਰ੍ਹਾਂ ਸੂਜੀ ਵਾਲਾ ਜਿਹੜਾ ਸੀ। ਤੇ ਹੁਣ ਉਹਦੇ ਉੱਤੇ ਆਪਾਂ ਪੂਰੇ ਦੇ ਉੱਤੇ ਇੱਦਾਂ ਆਲੂ ਪਿਆਜ਼ ਜਿਹੜਾ ਆਪਾਂ ਮਿਕਸ ਕੀਤਾ ਨਾ, ਇਹਨੂੰ ਪੂਰੇ ਤੇ ਇੱਦਾਂ ਫਿਲ ਦੇਖੋ ਵਧੀਆ ਤਰੀਕੇ ਨਾਲ ਕਰ ਦੇਣਾ ਆ। ਤੇ ਫਿਰ ਜਿਹੜਾ ਆਪਣੇ ਕੋਲ ਰਹਿੰਦਾ ਹੋਰ ਮਟੀਰੀਅਲ ਪਿਆ ਆ, ਉਹ ਆਪਾਂ ਇਹਦੇ ਉੱਤੇ ਪਾ ਦਾਂਗੇ, ਠੀਕ ਆ ਜੀ। ਤੇ ਫਿਰ ਆਪਾਂ ਇਹਨੂੰ ਉਸੇ ਤਰ੍ਹਾਂ ਕੜਾਹੀ ਦੇ ਵਿੱਚ ਰੱਖ ਕੇ ਢੱਕ ਦੇਣਾ। ਸੇਕ ਨੂੰ ਆਪਾਂ ਮੀਡੀਅਮ ਰੱਖਣਾ, ਜ਼ਿਆਦਾ ਨਹੀਂ ਕਰਨਾ। ਬਹੁਤ ਵਧੀਆ ਨਾਸ਼ਤਾ ਇਹ ਬਣ ਕੇ ਤਿਆਰ ਹੁੰਦਾ। ਅਗਰ ਤੁਸੀਂ ਇਹਨੂੰ ਥੋੜ੍ਹਾ ਜਿਹਾ ਤੇਲ ਦੇ ਵਿੱਚ ਫਰਾਈ ਕਰਨਾ ਚਾਹੁੰਦੇ ਤਾਂ ਕਰ ਲਓ, ਨਹੀਂ ਤਾਂ ਇਹਨੂੰ ਐਸੇ ਤਰ੍ਹਾਂ ਤੁਸੀਂ ਪਕਾ ਕੇ ਖਾਓ, ਬਹੁਤ ਸਵਾਦ ਹੈ ਨਾਸ਼ਤਾ ਬਣ ਕੇ ਤਿਆਰ ਹੁੰਦਾ, ਠੀਕ ਆ ਜੀ।
ਤੇ ਦੇਖੋ ਇਹਨੂੰ ਆਪਾਂ ਸੈੱਟ ਕਰ ਦਿੱਤਾ, ਤਿੰਨ ਲੇਅਰ ਇਹਦੀ ਬਣ ਗਈਆਂ, ਥੱਲੇ ਸੂਜੀ ਪੋਹਾ ਹੋ ਗਿਆ, ਵਿਚਾਲੇ ਆਲੂ ਆ ਗਏ, ਉੱਪਰ ਫਿਰ ਉਹੀ ਪਾਤਾ ਆਪਾਂ। ਤੇ ਹੁਣ ਇਹਨੂੰ ਫਿਰ ਧਿਆਨ ਦੇ ਨਾਲ ਜਿਹੜਾ ਰੱਖਣਾ ਕੜਾਹੀ 'ਚ, ਕੜਾਹੀ ਆਪਾਂ ਫਿਰ ਢੱਕ ਦਿੱਤੀ ਸੀ ਉੱਦਾਂ ਹੀ। ਤੇ ਥੋੜ੍ਹਾ ਪਾਣੀ ਜ਼ਿਆਦਾ ਨਹੀਂ ਪਾਉਣਾ, ਥੋੜ੍ਹਾ ਹੀ ਪਾਉਣਾ ਤਾਂ ਕਿ ਭਾਫ ਬਣਦੀ ਰਹੇ ਇਹਦੇ ਵਿੱਚ। ਤੇ ਹੁਣ ਇਹਨੂੰ ਆਪਾਂ ਕਰ ਲੈਂਦੇ ਆ ਚੈੱਕ। ਇਹਨੂੰ ਪੰਦਰਾਂ ਕੁ ਮਿੰਟ ਲੱਗਦੇ ਬਣੇ, ਪੰਦਰਾਂ ਮਿੰਟ ਪਹਿਲਾਂ ਰੱਖਿਆ ਸੀ, ਕੱਢ ਕੇ ਦੁਬਾਰਾ ਫਿਲ ਕੀਤਾ, ਪੰਦਰਾਂ ਮਿੰਟ ਬਾਅਦ 'ਚ ਲੱਗ ਗਿਆ ਇਹਨੂੰ। ਤੇ ਇਹ ਜਿਹੜਾ ਥੋੜ੍ਹਾ ਜਿਹਾ ਮੇਰੇ ਕੋਲ ਬਚ ਗਿਆ ਸੀ ਉਹ ਮੈਂ ਉੱਦੇ ਪੈਨ ਦੇ ਵਿੱਚ ਜਿਹੜਾ ਕੌਲੀ 'ਚ ਪਾ ਕੇ ਰੱਖ ਦਿੱਤਾ ਸੀ, ਉਹ ਵੀ ਬਹੁਤ ਸੋਹਣਾ ਬਣ ਗਿਆ, ਆਲੂ ਵਗੈਰਾ ਕੁਛ ਨਹੀਂ ਪਾਏ। ਤੇ ਦੋਨੇ ਆਪਾਂ ਦੋਨਾਂ ਜਗ੍ਹਾ ਵਾਲੇ ਜਿਹੜਾ ਕੱਢ ਕੇ ਬਾਹਰ ਰੱਖ ਲਿਆ। ਠੀਕ ਆ ਜੀ, ਥੋੜ੍ਹੇ ਜਿਹਾ ਚਾਕੂ ਦੇ ਨਾਲ ਇਹਨੂੰ ਹਿਲਾ ਲੈਂਦੇ ਆ ਤੇ ਹਿਲਾ ਕੇ ਤਾਂ ਇਹਨੂੰ ਆਪਾਂ ਟਰੇ ਦੇ ਉੱਤੇ ਜਿਹੜਾ ਕੱਢ ਲੈਂਦੇ ਆ। ਫਿਰ ਇਹਦੇ ਆਪਾਂ ਕੱਟਾਂਗੇ ਪੀਸ। ਬਹੁਤ ਵਧੀਆ ਨਾਸ਼ਤਾ ਬਣਦਾ ਜੀ ਇਹ। ਤੇ ਦੇਖੋ ਆਪਾਂ ਤਕਰੀਬਨ ਅੱਧਾ ਘੰਟਾ ਇਹਨੂੰ ਪਕਾਇਆ, ਐਦਾਂ ਹੀ ਇਹ ਪੱਕ ਜਾਂਦਾ ਆ। ਤੇ ਫਿਰ ਵੀ ਆਪਾਂ ਇਹਨੂੰ ਹਲਕਾ ਜਿਹਾ ਜਿਹੜਾ ਫਰਾਈ ਕਰਾਂਗੇ। ਤੇ ਪਹਿਲਾਂ ਇਹਦੇ ਆਪਾਂ ਪੀਸ ਕਰ ਲੈਂਦੇ ਹਾਂ, ਜਿੱਦਾਂ ਦੀ ਮਰਜ਼ੀ ਕਰ ਲਓ ਤੁਸੀਂ, ਜਿੱਦਾਂ ਦੇ ਤੁਹਾਨੂੰ ਪਸੰਦ ਆ। ਵੀਡੀਓ ਤੁਹਾਨੂੰ ਪਤਾ ਅਸੀਂ ਸੌਖੇ ਤਰੀਕੇ ਨਾਲ ਬਣਾਉਂਦੇ ਹੁੰਦੇ, ਛੋਟੀ ਜਿਹੀ ਰੱਖ ਕੇ ਬਣਾਉਂਦੇ ਹੁੰਦੇ ਆ। ਚੰਗੀ ਲੱਗਦੀ ਹੁੰਦੀ ਆ ਤਾਂ ਸਪੋਰਟ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ ਕਿੱਥੋਂ ਸਾਡੀ ਵੀਡੀਓ ਤੁਸੀਂ ਦੇਖਦੇ, ਕਿਹੋ ਜਿਹੀ ਤੁਹਾਨੂੰ ਲੱਗਦੀ ਆ। ਤੁਹਾਡੇ ਕਮੈਂਟ ਜਿਹੜੇ ਸਾਨੂੰ ਬਹੁਤ ਹੌਸਲਾ ਦਿੰਦੇ, ਐਨਰਜੀ ਦਿੰਦੇ ਆ। ਤੇ ਸਪੋਰਟ ਜ਼ਰੂਰ ਕਰਿਆ ਕਰੋ ਜੀ ਮੇਰੇ ਚੈਨਲ ਨੂੰ। ਬਹੁਤ ਮਿਹਨਤ ਦੇ ਨਾਲ ਆਪਾਂ ਜਿਹੜੀ ਹਰ ਇੱਕ ਰੈਸਪੀ, ਕਿਉਂਕਿ ਆਪਾਂ ਜੋ ਵੀ ਦਿਖਾਉਂਦੇ ਆ ਬਿਲਕੁਲ ਜੋ ਅਸਲੀਅਤ ਹੁੰਦੀ ਆਪਾਂ ਉਹੀ ਦਿਖਾਉਂਦੇ, ਕੋਈ ਇਹਦੇ ਵਿੱਚ ਨਕਲੀ ਨਹੀਂ ਚੀਜ਼ ਆਪਾਂ ਦਿਖਾਉਂਦੇ ਹੈਗੇ। ਤੇਲ ਆਪਾਂ ਗਰਮ ਰੱਖਿਆ ਸੀ ਤੇ ਜਿੰਨੇ ਪੀਸ ਪੈਂਦੇ ਪਹਿਲਾਂ ਆਪਾਂ ਇਹਦੇ ਵਿੱਚ ਪਾ ਦਿੰਦੇ ਆ। ਤੇ ਇਹਨਾਂ ਨੂੰ ਆਪਾਂ ਜਿਹੜਾ ਆ ਸੇਕ ਲੱਗ ਗਿਆ ਇੱਕ ਪਾਸੇ ਪਲਟ ਦਿੰਦੇ ਹਲਕੇ ਹੱਥਾਂ ਦੇ ਨਾਲ, ਕਿਉਂਕਿ ਤੇਲ ਬਹੁਤ ਗਰਮ ਆ, ਛਿੱਟਾ ਨਾ ਪੈ ਜਾਵੇ। ਤੇ ਇੱਦਾਂ ਆਪਾਂ ਇੱਕ ਚਾਕੂ ਦੀ ਮਦਦ ਲੈ ਕੇ ਨਾਲ ਇੱਕ ਲੈ ਲਿਆ ਕਾਂਟਾ, ਉਹਦੇ ਨਾਲ ਆਪਾਂ ਪਲਟ ਦਿੱਤੇ ਸੀ, ਸੇਕ ਲੱਗ ਗਿਆ, ਦੂਜੇ ਪਾਸੇ ਫੇਰ ਆਪਾਂ ਪਲਟ ਦਿੰਦੇ। ਇੱਦਾਂ ਇਹਨਾਂ ਨੂੰ ਆਪਾਂ ਗੋਲਡਨ ਕਰ ਲੈਣਾ, ਜਿਹੜੇ ਰਹਿੰਦੇ ਉਹ ਵੀ ਆਪਾਂ ਇੱਦਾਂ ਬਣਾ ਲਵਾਂਗੇ। ਤੇ ਦੇਖੋ ਹੈ ਨਾ ਬਿਲਕੁਲ ਆਸਾਨ ਤਰੀਕਾ, ਬੱਚਿਆਂ ਦੇ ਟਿਫਨ ਵਿੱਚ ਵੀ ਪਾ ਸਕਦੇ ਆ ਤੁਸੀਂ, ਨਾਸ਼ਤਾ ਵੀ ਕਰ ਸਕਦੇ ਆ, ਕੋਈ ਗੈਸਟ ਆਇਆ ਤਾਂ ਵੀ ਤੁਸੀਂ ਬਣਾ ਸਕਦੇ ਆ। ਤੇ ਪਹਿਲਾਂ ਬਣਾ ਕੇ ਇਹਨੂੰ ਰੱਖ ਸਕਦੇ ਆ, ਫੇਰ ਫਰਾਈ ਕਰ ਸਕਦੇ ਆ। ਤੇ ਦੇਖੋ ਆਪਾਂ ਪਹਿਲੇ ਪੀਸ ਸਾਰੇ ਕੱਢ ਲਏ ਆ। ਦੇਖੋ ਕਿੰਨੇ ਸੋਹਣੇ ਬਣੇ, ਦੇਖਣ ਨੂੰ ਕਿੰਨੇ ਸੋਹਣੇ ਲੱਗਦੇ, ਖਾਣ ਨੂੰ ਉਨੇ ਹੀ ਇਹ ਟੇਸਟੀ ਆ। ਚਾਰ ਪੀਸ ਆਪਣੇ ਫੇਰ ਬਚ ਗਏ ਸੀ, ਉਹ ਚਾਰੇ ਆਪਾਂ ਫੇਰ ਪਾਤੇ ਆ। ਤੇ ਇਹਨਾਂ ਨੂੰ ਫੇਰ ਆਪਾਂ ਜਿਹੜਾ ਇਸ ਤਰ੍ਹਾਂ ਪਲਟ ਦਿੱਤਾ ਸੀ ਤੇ ਉਸੇ ਤਰ੍ਹਾਂ ਸੇਕ ਲਵਾ ਕੇ ਇਹਨਾਂ ਨੂੰ ਆਪਾਂ ਗੋਲਡਨ ਕਰਕੇ ਇਹਨਾਂ ਨੂੰ ਵੀ ਕੱਢ ਲੈਣਾ। ਲਓ ਜੀ ਆਪਾਂ ਸਾਰੇ ਪੀਸ ਕੱਢ ਲਏ। ਬਹੁਤ ਹੀ ਸੋਹਣਾ ਆਪਣਾ ਜਿਹੜਾ ਨਾਸ਼ਤਾ ਸੂਜੀ ਤੇ ਪੋਹੇ ਦਾ ਬਣ ਕੇ ਤਿਆਰ ਹੋ ਗਿਆ, ਬਿਲਕੁਲ ਆਸਾਨ ਤਰੀਕੇ ਦੇ ਨਾਲ। ਤੇ ਜ਼ਰੂਰ ਟਰਾਈ ਕਰਿਓ ਜੀ, ਕਮੈਂਟ ਕਰਕੇ ਦੱਸਿਓ ਤੁਹਾਡਾ ਨਾਸ਼ਤਾ ਮੇਰੇ ਤਰੀਕੇ ਦੇ ਨਾਲ ਬਣਾਇਆ ਕਿਸ ਤਰ੍ਹਾਂ ਦਾ ਬਣਿਆ। ਦੇਖੋ ਲਾਗੇ ਕਰਕੇ ਮੈਂ ਦਿਖਾਣੀ ਆ, ਬਹੁਤ ਸੋਹਣਾ ਨਾਸ਼ਤਾ ਆਪਣਾ ਬਣਿਆ ਜੀ। ਸਪੋਰਟ ਜ਼ਰੂਰ ਕਰਿਓ ਮੇਰੇ ਚੈਨਲ ਨੂੰ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।